ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਦਾ ਡਾਇਰੈਕਟਿਵ ਹੈ ਉਹਦੇ ਤਹਿਤ ਕਮਿਸ਼ਨਰ ਆਫ ਪੁਲਿਸ ਵੱਲੋਂ ਆਰਗੇਨਾਈਜ਼ ਕ੍ਰਾਈਮ ਤੇ ਡਰੱਗਜ਼ ਦੇ ਜਿਹੜੇ ਮੇਨ ਕ੍ਰਿਮੀਨਲਜ਼ ਦੇ ਖਿਲਾਫ ਬੜੀ ਸਖਤ ਕਾਰਵਾਈ ਕੀਤੀ ਗਈ ਹੈ ਔਰ ਬੜੀ ਵੱਡੀਆਂ ਕਬੜੀਆਂ ਦੋਨੋਂ ਫਰੰਟ ਤੇ ਹੋਈਆਂ ਇਸੇ ਸਬੰਧ ਤੇ ਕਿ ਬੀ ਡਿਵੀਜ਼ਨ ਏਰੀਆ ਦੇ ਵਿੱਚ ਦੋ ਵਾਰ ਤਾਂ ਹੋਈ ਐਸੀ ਲਗਾਤਾਰ ਸਟਿਲ ਪੁਆਇੰਟ ਦੇ ਉੱਤੇ ਜਿਹੜਾ ਇੱਕ ਮੋਟਰਸਾਈਕਲ ਤੇ ਇੱਕ ਐਕਟਿਵਾ ਖੋਇਆ ਗਿਆ ਸੀ ਬਾਕਫਕ ਤੇ ਇੱਕ ਗ੍ਰੰਥੀ ਸਿੰਘ ਜਿਹੜਾ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਸੇਵਾ ਕਰਦੇ ਨੇ ਉਹਨਾਂ ਦਾ ਮੋਟਰਸਾਈਕਲ ਖੋਇਆ ਗਿਆ ਸੀਗਾ ਪਿਸਤਲ ਪੁਆਇੰਟ ਤੇ ਕੁਝ ਦਿਨ ਪਹਿਲਾਂ ਤੇ ਉਸ ਤੋਂ ਬਾਅਦ ਇੱਕ ਜੇਏ ਨੇ ਉਹਨਾਂ ਦਾ ਜਿਹੜਾ ਐਕਟਿਵਾ ਖੋਇਆ ਗਿਆ ਸੀਗਾ ਦੋਨੇ ਬੀਟ ਵਿਚ ਦੇਰੀਏ ਦੇ ਵਿੱਚ ਵਰਦਾ ਤਾਂ ਹੋਈ ਐ ਸੀ ਛੜਾ ਪ੍ਰੋਫੈਸ਼ਨਲ ਤੌਰ ਤੇ ਇਹਦੇ ਵਿੱਚ ਇਨਵੈਸਟਿਗੇਟ ਕਰਦੇ ਹੋਏ ਸਾਡੀ ਟੀਮ ਨੇ ਕਿਸਪ੍ਰੇਸ ਕੀਤਾ اور ਦੋ ਮੁਲਜ਼ਮਿਤ ਫੜੇ ਗਏ ਨੇ ਇੱਕ ਵਿਕਰਮਜੀਤ ਸਿੰਘ ਤੇ ਦੂਸਰਾ ਲਵਪ੍ਰੀਤ ਸਿੰਘ ਵਿਕਰਮਜੀਤ ਸਿੰਘ ਉਰਫ ਪਿੰਟੂ ਇਹ ਗਲੀ ਮਸੀਤ ਵਾਲੀ ਕਰਨਤਨ ਦਾ ਰਹਿਣ ਵਾਲਾ 30 ਸਾਲ ਦੀ ਇਹਦੀ ਉਮਰ ਹੈ 10ਵੀਂ ਪਾਸ ਹੈ ਤੇ ਪੀਵੀਸੀ ਦਾ ਕੰਮ ਕਰਦਾ ਹੈ ਇਹਦੇ ਖਿਲਾਫ ਪਹਿਲਾਂ ਦੋ ਮੁਕਦਮੇ ਦਰਜ ਨੇ ਸੈਟਿੰਗ ਦੇ ਦੋਨੇ ਵੀ ਡੀ ਜੰਦੇ ਨੇ ਇੱਕ 2020 ਦਾ ਇੱਕ 2025 ਦਾ ਲੇਟਸ ਔਰ ਇਹਦਾ ਸਾਥੀ ਹੈ ਲਵਪ੍ਰੀਤ ਇਹਨਾਂ ਦੋਨਾਂ ਨੂੰ ਅਰੈਸ ਕਰਕੇ ਪੁਲਿਸ ਨੇ ਇਹਨਾਂ ਤੋਂ ਦੋਨੋਂ ਜਿਹੜੇ ਮੋਟਰਸਾਈਕਲ ਤੇ ਐਕਟਿਵਾ ਉਭਰਾਮ ਕੀਤੇ ਉਸ ਤੋਂ ਬਾਅਦ ਪੁੱਛਗਿੱਛ ਦੇ ਦੌਰਾਨ ਇਹਨੇ ਵਿਕਰਮਜੀਤ ਸਿੰਘ ਨੇ ਮੰਨਿਆ ਕਿ ਮੈਂ ਇੱਕ ਪਿਸਤਲ ਇੱਥੇ ਛੁਪਾਇਆ ਹੋਇਆ ਤਾਂ ਜਦੋਂ ਉਹਦੀ ਬਰਾਮਗੀ ਕਰਕੇ ਉੱਥੇ ਜਾ ਕੇ ਬਰਾਮਦਗੀ ਕੀਤੀ ਗਈ ਤਾਂ 3 ਬੱਤੀ ਬੋਰ ਦਾ ਇੱਕ ਪਿਸਤਲ ਤੇ ਪੰਜ ਜ਼ਿੰਦਾ ਰਾਹਣ ਉਤੋਂ ਬਰਾਮਦ ਹੋਈ ਉਸ ਤੋਂ ਬਾਅਦ ਜਦੋਂ ਵਾਪਸ ਆ ਰਹੀ ਸੀ ਪੁਲਿਸ ਪਾਰਟੀ ਤੇ ਨੇ ਵਿਕਰਮਜੀਤ ਨੇ ਉੱਥੇ ਮਾਨਾ ਜਬ ਬਲੈਕ ਮੇਰੀ ਤबीयत ਬੜੀ ਖਰਾਬ ਨੂੰ ਬੌਮਟਿੰਗ ਹੋ ਰਹੀ ਹੈ ਹੌਂਗਾਉਂ ਦੀ ਹੈਗੀ ਹੈ ਫੀਲਿੰਗ ਜਦੋਂ ਇਹ ਗੱਡੀ ਉੱਥੇ ਰੋਕੀ ਗਈ ਇਹਨੇ ਹਰਨੇਕ ਸਿੰਘ ਜਿਹੜਾ ਐਸਆਈ ਹੈ ਉਹਦੇ ਸਰਵਿਸ ਸਟੇਸ਼ਨੋਂ ਫੜ ਕੇ ਤੇ ਕੌਕ ਕੀਤਾ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਉਹਨੇ ਉਹਨੂੰ ਜੱਫਾ ਪਾ ਲਿਆ ਹਰਨੇਕ ਸਿੰਘ ਨੇ ਔਰ ਗਤਮ ਗੁੱਤੀ ਦੇ ਵੀ ਚਿੱਕ ਗੋੜੀ ਜਦੋਂ ਚੱਲੀ ਤਾਂ ਉਹ ਇਹਦੇ ਵਿਕਰਮਜੀਤ ਦੇ ਨੱਕੀ ਜਿਸ ਨਾਲ ਇੰਜਰਡ ਹੋ ਗਿਆ ਜਿਹਨੂੰ ਕਿ ਹਸਪੀਟਲ ਉਧਰ ਹੀ ਤੋਂ ਚਾਇਆ ਗਿਆ ਔਰ ਇਸ ਦੇ ਵਿੱਚ ਮੈਂ ਇਹ ਹੀ ਦੱਸਣਾ ਚਾਹੁੰਦਾ ਕਿ ਇਹਨਾਂ ਦੇ ਉਛੇ ਗਿੱਤੋ ਵਿੱਚੋਂ ਇਸ ਪਿਸਤਲ ਤੋਂ ਇਲਾਵਾ ਹੋਰ ਵੀ ਇਹਨਾਂ ਦੇ ਸਾਥੀ ਸਾਹਮਣੇ ਆਏ ਨੇ ਔਰ ਜਲਦੀ ਉਹ ਵੀ ਗ੍ਰਿਫਤਾਰ ਕੀਤੇ ਜਾਣਗੇ ਅਤੇ ਹੋਰ ਰਿਕਵਰੀਆਂ ਦੀ ਉਮੀਦ ਹੈ ਸਾਡੀ ਜ਼ੀਰੋ ਟੋਲਰੈਂਸ ਪਾਲਿਸੀ ਦਾ ਡਾਇਰੈਕਟਿਵ ਹੈ ਉਹਦੇ ਤਹਿਤ ਕਮਿਸ਼ਨਰ ਐਂਡ ਪੁਲਿਸ ਵੱਲੋਂ ਆਰਗੇਨਾਈਜ਼ ਕ੍ਰਾਈਮ ਤੇ ਡਰੱਗਜ਼ ਦੇ ਜਿਹੜੇ ਮੇਨ ਕ੍ਰਿਮੀਨਲਜ਼ ਦੇ ਖਿਲਾਫ ਬੜੇ ਸਤ ਕਹਾਏ ਕਿ ਪੀਗੀਰ ਬੜੀ ਵੱਡੀਆਂ ਕਪੜੀਆਂ ਦੋਨੋਂ ਘਰਟੇ ਹੋਈਆਂ ਇਸੇ ਸਥਿਤੀ ਕਿ ਬੀ ਡਿਵੀਜ਼ਨ ਏਰੀਆ ਦੇ ਵਿੱਚ ਦੋ ਵਾਰ ਤਾਂ ਹੋਈ ਐ ਸੀ ਲਗਾਤਾਰ ਸਟਿਲ ਪੁਆਇੰਟ ਦੇ ਉੱਤੇ ਜਿਹੜਾ ਇੱਕ ਮੋਟਰਸਾਈਕਲ ਤੇ ਇੱਕ ਐਕਟਿਵਾ ਹੋਇਆ ਗਿਆ ਸੀ ਵਕਫ ਵਕਫ ਤੇ ਇੱਕ ਗ੍ਰੰਥੀ ਸਿੰਘ ਜਿਹੜਾ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਸੇਵਾ ਕਰਦੇ ਨੇ ਉਹਨਾਂ ਦਾ ਮੋਟਰਸਾਈਕਲ ਖੋਇਆ ਗਿਆ ਸੀਗਾ ਸਟਿਲ ਪੁਆਇੰਂਟੇ ਕੁਝ ਦਿਨ ਪਹਿਲਾਂ ਤੇ ਉਸ ਤੋਂ ਬਾਅਦ ਇੱਕ ਜੇ ਹੀ ਨੇ ਉਹਨਾਂ ਦਾ ਜਿਹੜਾ ਐਕਟਿਵ ਹੋਇਆ ਗਿਆ ਸੀਗਾ ਦੋਨੇ ਬੀਟ ਵਿਚ ਤੇਰੀਏ ਦੇ ਵਿੱਚ ਵਾਰਦਾ ਤਾਂ ਹੋਇਆ ਸੀ ਛੜਾ ਪ੍ਰੋਫੈਸ਼ਨਲ ਤੌਰ ਤੇ ਇਹਦੇ ਵਿੱਚ ਇਨਵੈਸਟਿਗੇਟ ਕਰਦੇ ਹੋਏ ਸਾਡੀ ਟੀਮ ਨੇ ਕੇਸ ਟ੍ਰੇਸ ਕੀਤਾ ਔਰ ਦੋ ਮੁਲਜ਼ਮ ਫੜੇ ਗਏ ਨੇ ਇੱਕ ਵਿਕਰਮਜੀਤ ਸਿੰਘ ਤੇ ਦੂਸਰਾ ਲਾਪਰੀਥ ਸਿੰਘ ਵਿਕਰਮਜੀਤ ਸਿੰਘ ਉਰਫ ਪ੍ਰਿੰਟੂ ਇਹ ਗਲੀ ਮਸੀਤ ਵਾਲੀ ਰਣਤਨ ਦਾ ਰਹਿਣ ਵਾਲਾ 30 ਸਾਲ ਦੀ ਇਹਦੀ ਉਮਰ ਹੈ 10ਵੀਂ ਪਾਸ ਹੈ ਤੇ ਪੀਵੀਸੀ ਦਾ ਕੰਮ ਕਰਦਾ ਹੈ ਇਹਦੇ ਖਿਲਾਫ ਪਹਿਲਾਂ ਦੋ ਮੁਕਦਮੇ ਦਰਜ ਨੇ ਸੈਟਿੰਗ ਦੇ ਦੋਨੇ ਵੀ ਡੀ ਜੰਦੇ ਨੇ ਇੱਕ 2020 ਦਾ ਇੱਕ 2025 ਦਾ ਲੈਟਰਸ ਔਰ ਇਹਦਾ ਸਾਥੀ ਹੈ ਲਵਪ੍ਰੀ ਇਹਨਾਂ ਦੋਨਾਂ ਨੂੰ ਅਰੈਸਟ ਕਰਕੇ ਪੁਲਿਸ ਨੇ ਇਹਨਾਂ ਤੋਂ ਦੋਨੋਂ ਜਿਹੜੇ ਮੋਟਰਸਾਈਕਲ ਤੇ ਐਕਟਿਵਾ ਉਪਰਾਮ ਕੀਤੇ ਉਸ ਤੋਂ ਬਾਅਦ ਪੁੱਛਗਿੱਛ ਦੇ ਦੌਰਾਨ ਇਹਨੇ ਵਿਕਰਮਜੀਤ ਸਿੰਘ ਨੇ ਮੰਨਿਆ ਕਿ ਮੈਂ ਇੱਕ ਪਿਸਟਲ ਇੱਥੇ ਛੁਪਾਇਆ ਹੋਇਆ ਹੈ ਤੋ ਜਦੋਂ ਉਹਦੀ ਬ੍ਰਾਂਧਨੀ ਕਰਕੇ ਉੱਥੇ ਜਾ ਕੇ ਬ੍ਰਾਂਧਨੀ ਕੀਤੀ ਗਈ ਤਾਂ 30 ਬੱਤੀ ਬੋਰ ਦਾ ਇੱਕ ਪਿਸਤਲ ਤੇ ਪੰਜ ਜ਼ਿੰਦਾ ਰਾਂਗ ਉਤੋਂ ਬ੍ਰਾਂਧ ਹੋਏ ਉਸ ਤੋਂ ਬਾਅਦ ਜਦੋਂ ਵਾਪਸ ਆ ਰਹੀ ਸੀ ਪੁਲਿਸ ਪਾਰਟੀ ਤੇ ਨੇ ਵਿਕਰਮਜੀਤ ਨੇ ਉੱਥੇ ਉਹ ਮਾਨਾ ਜਾ ਬਣਾਇਆ ਕਿ ਮੇਰੀ ਤਿਹਤ ਬੜੀ ਖਰਾਬ ਨੂੰ ਬੌਮਟਿੰਗ ਹੋ ਰਹੀ ਹੈ ਹੌਂਗੌਂ ਦੀ ਹੈਗੀ ਹੈ ਫੀਲਿੰਗ ਤੇ ਜਦੋਂ ਇਹ ਗੱਡੀ ਉੱਥੇ ਰੋਕੀ ਗਈ ਇਹਨੇ ਹਰਨੇਕ ਸਿੰਘ ਜਿਹੜਾ ਐਸਆਈਏ ਉਹਦੇ ਸਰਵਿਸ ਪਿਸਟਲ ਨੂੰ ਫੜ ਕੇ ਤੇ ਕੌਕ ਕੀਤਾ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਉਹਨੇ ਉਹਨੂੰ ਜੱਫਾ ਪਾ ਲਿਆ ਹਰਨੇਤ ਸਿੰਘ ਨੇ ਔਰ ਗਤਮ ਗੁੱਤੀ ਦੇ ਵੀ ਇੱਕ ਗੋਲੀ ਜਦੋਂ ਚੱਲੀ ਤਾਂ ਉਹ ਇਹਦੇ ਵਿਕਰਮਜੀਤ ਦੇ ਨੱਕੀ ਜਿਸ ਦਾ ਇੰਜਰਡ ਹੋ ਗਿਆ ਜਿਹਨੂੰ ਕਿ ਹਸਪੀਟਲ ਉਹਦੇ ਤੋਂ ਚਾਇਆ ਗਿਆ ਔਰ ਇਸ ਦੇ ਵਿੱਚ ਮੈਂ ਇਹ ਹੀ ਦੱਸਣਾ ਚਾਹੁੰਦਾ ਕਿ ਇਹਨਾਂ ਦੇ ਉਛਗਿੱਤ ਤੋਂ ਵਿੱਚੋਂ ਇਸ ਪਿਸਟਲ ਤੋਂ ਇਲਾਵਾ ਹੋਰ ਵੀ ਇਹਨਾਂ ਦੇ ਸਾਥੀ ਸਾਹਮਣੇ ਆਏ ਨੇ ਔਰ ਜਲਦੀ ਉਹ ਵੀ ਗ੍ਰਿਫਤਾਰ ਕੀਤੇ ਜਾਣਗੇ ਅਤੇ ਹੋਰ ਰਿਕਵਰੀਆਂ ਦੀ ਉਮੀਦ ਹੈ ਸਾਨੂੰ